ਲਓ ਜੀ, ਅੱਜ ਮੰਮੀ ਖੋਆ ਤਿਆਰ ਕਰਨ ਲੱਗੇ।
ਹਾਂਜੀ।
ਇੱਧਰ ਪਿਆ ਖੋਆ ਤੇ ਆਹ ਸੀ ਦਾਖਾਂ, ਤੇ ਇੱਧਰ ਜਿਹੜਾ ਸਮਾਨ ਪਿਆ ਇਹ ਸਾਰਾ ਕੁਝ ਗ੍ਰਾਈਂਡ ਕਰ ਲਿਆ, ਕਾਜੂ, ਬਦਾਮ ਤੇ ਖਸਖਸ ਵਗੈਰਾ। ਆਹ ਹੋ ਗਈ ਚੀਨੀ, ਜਿਹਨੂੰ ਆਪਾਂ ਦੇਸੀ ਖੰਡ ਕਹਿ ਦਿੰਦੇ ਆ। ਇੱਧਰ ਮੰਮੀ ਖੋਆ ਜਿਹੜਾ ਆਟਾ ਭੁੰਨੀ ਜਾ ਰਹੇ ਨੇਗੇ। ਲਓ ਜੀ, ਮੰਮੀ ਵੀ ਦੱਸਣਗੇ ਹੁਣ।
ਹਾਂਜੀ।
ਹਾਂਜੀ ਮੰਮੀ, ਦੱਸੋ।
ਹਾਂ, ਇਹ ਲੋਹੜੀ ਆ ਗਈ ਪੁੱਤ ਹੁਣ ਹੈਂ।
ਹੂੰ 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 ਹੂੰ
ਲੋਹੜੀ ਕਰਕੇ ਆਪਾਂ ਕੁੜੀਆਂ ਨੂੰ ਵੀ ਦੇ ਕੇ ਆਉਣਾ ਹੁੰਦਾ ਹੈ ਨਾ।
ਹੂੰ ਸਹੀ ਗੱਲ ਆ।
ਸੰਧਾਰੇ ਚ ਪਿੰਨੀਆਂ ਵਗੈਰਾ ਸਾਰਾ ਕੁਛ ਅਗਲੀ ਉਡੀਕ ਕਰਦੀ ਹੈ।
ਤਾਈਓ ਇਹ ਸਿਆਲ ਚ ਭਰ ਲਾਉਣੇ ਆ ਹਨਾ, ਵੀ ਨਾਲ ਤਾਂ ਤਿਉਹਾਰ ਹੋ ਜਾਂਦੇ ਨੇਗੇ।
ਹਾਂ, ਤਾਂਹੀਓ ਲਾਉਣੇ ਆ। ਤੇ ਨਾਲੇ ਆਪਦੀ ਭੈਣ ਨੂੰ, ਨਾਲੇ ਭੂਆ ਨੂੰ, ਸਾਰਿਆਂ ਨੂੰ ਆਪਾਂ ਲੋਹੜੀ ਤੋਂ ਬਾਅਦ ਚਾਹੇ ਲੋਹੜੀ ਤੋਂ ਪਹਿਲਾਂ ਸਾਰਿਆਂ ਨੂੰ ਆਪਾਂ ਆਪਾਂ ਲੋਹੜੀ ਦੇ ਕੇ ਆਵਾਂਗੇ, ਠੀਕ ਹੈ ਨਾ।
ਹੂੰ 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 ਸਹੀ ਗੱਲ ਆ।
ਇਹ ਤਿਉਹਾਰ ਨੇਗੇ ਬਣੇ ਹੋਏ ਨੇ, ਹੁੰਦਾ ਤਾਂ ਸਭ ਕੁਛ ਹੀ ਅਗਲੇ ਦੇ ਘਰੇ, ਹੈਨਾ।
ਹੂੰ ਸਹੀ ਗੱਲ ਆ।
ਤੇ ਇਹ ਆਪਾਂ ਨੂੰ ਬਹਾਨੇ ਨਾਲ ਬੰਦਾ ਵਗ ਜਾਂਦਾ ਹੈ, ਨਾਲੇ ਮਿਲ ਆਉਂਦਾ ਹੈ, ਨਾਲੇ ਕੁੜੀ ਕਤਰੀ ਕੋਲ ਜਾਂਦਾ, ਅਗਲੀ ਵੀ ਉਡੀਕ ਕਰਦੀ ਹੈ।
ਬਹਾਨੇ ਨਾਲ ਬੰਦਾ ਜਾ ਆਉਂਦਾ ਹਨਾ, ਮਿਲਵਰਤਨ ਹੋ ਜਾਂਦਾ। ਹੂੰ ਹੂੰ ਸਹੀ ਗੱਲ ਆ।
ਭਰਾਵਾਂ ਦੀ ਭੈਣ ਉਡੀਕ ਕਰਦੀ ਹੈ ਵੀ ਮੇਰਾ ਭਰਾ ਆਊਗਾ, ਹਨਾ।
ਹੂੰ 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 ਸਹੀ ਗੱਲ ਆ।
ਅਗਲੇ ਦੇ ਘਰੇ ਬਹੁਤ ਕੁਛ ਹੁੰਦਾ, ਬਸ ਇਹ ਮਾਣ ਹੀ ਹੁੰਦਾ ਭਰਾਵਾਂ ਦਾ, ਭਰਾਵਾਂ ਦਾ, ਮਾਂ ਬਾਪ ਦਾ, ਵੀ ਮੇਰੇ ਮਾਂ ਬਾਪ ਆਉਣਗੇ, ਮਿਲ ਜਾਣਗੇ, ਸਾਰਾ ਕੁਛ ਕਰਨਗੇ।
ਇਹ ਤਾਂ ਹੈ। ਮਾਣ ਹੁੰਦਾਗਾ। ਹੂੰ ਹੂੰ
ਲੋਹੜੀ ਦੇ ਦਿਨਾਂ ਵਿੱਚ ਹਰ ਇੱਕ ਘਰ ਦੇ ਹੀ ਬਣਦੇ ਆ ਇਹ ਚੀਜ਼, ਹਰ ਇੱਕ ਘਰ ਥੋੜ੍ਹਾ ਬਹੁਤਾ ਜਿੰਨੇ ਕੁ ਜੋਗਾ ਹੁੰਦਾ ਹਰ ਇੱਕ ਮਿੱਠਾ ਬਣਾਉਂਦਾ, ਮਿੱਠਾ ਬਣਾ ਕੇ ਫਿਰ ਅਗਲੇ ਲੋਹੜੀ 'ਤੇ, ਹਾਂ, ਲੋਹੜੀ 'ਤੇ ਬੈਠਦੇ ਨੇ, ਫਿਰ ਲੋਹੜੀ 'ਤੇ ਬੈਠ ਕੇ ਆਸ ਗੁਆਂਢ ਦੇ ਸਾਰੇ ਬੈਠ ਕੇ ਫਿਰ ਉਹ ਕਰਦੇ ਨੇ, ਲੋਹੜੀ ਲੋਹੜੀ ਦੀ ਪੂਜਾ ਕਰਦੇ ਨੇਗੇ।
ਸਹੀ। ਹੂੰ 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 ਸਹੀ ਗੱਲ ਆ, ਸਹੀ ਗੱਲ ਆ। ਬਾਕੀ ਸਿਆਲ ਚ ਬਹਾਨੇ ਨਾਲ ਬੰਦਾ ਖਾ ਲੈਂਦਾ ਹਨਾ ਵੀ। ਹੂੰ ਵਧੀਆ ਮੰਨਿਆ ਗਿਆ ਹੈਗਾ ਮੰਨ ਲਓ ਹਨਾ।
ਆਈਂ ਤਿਉਹਾਰ ਆਉਂਦੇ ਜਾਂਦੇ ਰਹਿਣ, ਕੁੜੀਆਂ ਕਤਰੀਆਂ ਕੋਲ ਜਾਂਦੇ ਰਹੀਏ, ਭੂਆ ਕੋਲ, ਆਪਦੀਆਂ ਭੈਣਾਂ ਕੋਲ।
ਹੂੰ ਹੂੰ
ਇੱਕ ਕਹਿੰਦੇ ਨੇ ਭੂਆ ਕੋਲ ਕੀ ਜਾਣਾ, ਭੂਆ ਕੋਲ ਵੀ ਜ਼ਰੂਰੀ ਹੈ, ਭੂਆ ਕੋਲ ਵੀ ਜ਼ਰੂਰੀ ਹੈ।
ਹੂੰ ਹੂੰ ਹਾਂ, ਇਹ ਤਾਂ ਹੈ। ਜਦੋਂ ਜਦੋਂ ਆਪਣੀ ਕੁੜੀ ਵਿਆਹੀ ਜਾਂਦੀ ਹੈ, ਭੈਣ ਵਿਆਹੀ ਜਾਂਦਾ, ਫਿਰ ਆਪਾਂ ਉਹ ਰਿਸ਼ਤਾ ਉਹ ਕਰਨ ਲੱਗ ਜਾਂਦੇ ਹਨਾ।
ਨਾ, ਨਹੀਂ, ਉਹ ਨਹੀਂ ਕਰਨਾ ਚਾਹੀਦਾ। ਪਹਿਲਾਂ ਭੂਆ ਦਾ ਹੀ ਘਰ ਹੁੰਦਾ, ਕਿਸੇ ਦੇ ਵੀ ਘਰ 'ਚ ਭੂਆ ਹੈ।
ਹੂੰ ਵੱਡਿਆਂ ਤੋਂ ਹੀ ਸ਼ੁਰੂਆਤ ਹੁੰਦੀ ਆ।
ਹਾਂ, ਪਹਿਲਾਂ ਭੂਆ ਦਾ ਘਰ ਹੁੰਦਾ, ਫੇਰ ਗਾਹਾਂ ਆਪਣੇ ਨੂੰਹਾਂ ਪੁੱਤਾਂ ਦਾ ਬਣਦਾ, ਫੇਰ ਭਤੀਜੇ ਭਤੀਜਿਆਂ ਦਾ ਬਣਦਾ, ਠੀਕ ਹੈ ਨਾ।
ਹੂੰ
ਆਪਾਂ ਨੂੰ ਵਿਸਾਰਨਾ ਨਹੀਂ ਚਾਹੀਦੀ ਕੋਈ ਵੀ ਗੱਲ ਹੈ।
ਸਹੀ ਗੱਲ ਆ, ਸਹੀ। ਬਾਕੀ ਜੇ ਰਿਸ਼ਤੇ ਨਿਭਾਵਾਂਗੇ ਫੇਰ ਹੀ ਆ।
ਜੇ ਆਪਾਂ ਚਾਹਾਂਗੇ ਬੱਚਿਆਂ ਨੂੰ ਤਾਂ ਹੀ ਆਪਣੇ ਗਾਹਾਂ ਬੱਚੇ ਚਾਹਣਗੇ, ਆਪਣੇ ਗਾਹਾਂ ਵੀ ਗਾਹਾਂ ਬੱਚਿਆਂ ਨੂੰ।
ਹੂੰ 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 ਸਹੀ ਗੱਲ ਆ, ਸਹੀ ਗੱਲ ਆ, ਇਹੀ ਗੱਲ ਆ ਬਸ। ਜਿਹੜਾ ਸਮਝ ਜੇ ਹਨਾ, ਉਹ ਤਾਂ ਠੀਕ ਆ।
ਸਮਝ ਸਮਝ ਲੈਣਾ ਚਾਹੀਦਾ
ਪਰ ਹੁਣ ਬਹੁਤ ਘੱਟ ਗਏ ਹਨਾ ਵੀ ਬਹੁਤ।
ਹੈ। ਕੁਛ ਹੈ ਕੁਛ ਨਹੀਂ ਇਸ ਦੁਨੀਆ ਤੇ, ਮਿਲਵਰਤਨ ਹੀ ਹੈ।
ਮਿਲਵਰਤਨ ਆ ਬਸ, ਜਿੰਨਾ ਆਪਾਂ ਮਿਲਵਰਤਨ ਰੱਖ ਲਾਂਗੇ ਕਿਸੇ ਨਾਲ ਉਨਾ ਵਧੀਆ ਗਾ।
ਮਿਲਵਰਤਨ ਰੱਖਾਂਗੇ ਬਹੁਤ ਵਧੀਆ ਗੱਲ ਹੈ। ਕੋਈ ਕਿਸੇ ਦਾ ਭੁੱਖਾ ਤਾਂ ਹੁੰਦਾ ਨਹੀਂ ਹੈਗਾ, ਹਰ ਇੱਕ ਦੇ ਘਰੇ ਸਾਰੀ ਚੀਜ਼ ਬਣੀ ਹੁੰਦੀ ਆ, ਆਪਾਂ ਅਗਲਾ ਵੱਧ ਤੋਂ ਵੱਧ ਬਣਾਉਂਦਾ, ਠੀਕ ਹੈ ਨਾ।
ਹੂੰ ਇਹ ਤਾਂ ਗੱਲ ਹੈਗੀ ਆ। ਹੂੰ ਸਹੀ ਗੱਲ ਆ, ਸਹੀ ਗੱਲ ਆ।
ਤਾਂ ਇਹ ਹੁੰਦਾ ਵੀ ਚੱਲ ਮਾਂ ਭੈਣ ਭਾਈ ਜਾਂ ਮਾਂ ਪਿਓ ਨਾਲ ਤਾਂ ਬਹਾਨੇ ਨਾਲ ਜਾ ਆਉਂਦਾ।
ਹੂੰ ਸਹੀ ਗੱਲ ਆ। ਚਲੋ ਦੋਸਤੋ, ਹੁਣ ਮੰਮੀ ਬਣਾ ਰਹੇ ਨੇਗੇ, ਇਹ ਤੋਂ ਬਾਅਦ ਪਿੰਨੀਆਂ ਬਣਾਵਾਂਗੇ, ਉਹਦੀ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਅੱਗੇ ਅੱਗੇ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ।
ਜਦੋਂ ਆਟਾ ਬਿਲਕੁਲ ਲਾਲ ਹੋ ਗਿਆ, ਭੁੱਜ ਗਿਆ, ਉਸ ਤੋਂ ਬਾਅਦ ਨੀਚੇ ਉਤਾਰ ਕੇ ਉਹ 'ਚ ਦੇਸੀ ਖੰਡ ਜਿਹੜੀ ਪਾਤੀ। ਪ੍ਰੋਪਰ ਇਹਨੂੰ ਰਲਾਉਣਾ ਗਾ, ਇਹ ਨਹੀਂ ਹੋਣਾ ਚਾਹੀਦਾ ਕਿ ਅਲੱਗ-ਅਲੱਗ ਪਿਆ ਹੋਵੇ ਸਾਰਾ ਕੁਛ। ਸੋ ਥੱਲੇ ਉਤਾਰ ਕੇ ਮੰਮੀ ਨੇ ਫਿਰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਤਾ। ਦੇਖੋ, ਇਸ ਤਰ੍ਹਾਂ ਚੀਨੀ ਇਹ 'ਚ ਰਲਾਈ ਜਾਂਦੀ ਹੈਗੀ। ਲਓ ਜੀ, ਸੋ ਇਦਾਂ ਇਹ 'ਚ ਸਾਰੀ ਚੀਨੀ ਹੌਲੀ ਹੌਲੀ ਕਰਕੇ ਰਲਾਤੀ। ਹੁਣ ਇਹ ਬਣ ਕੇ ਬਿਲਕੁਲ ਤਿਆਰ ਹੋ ਗਿਆ। ਇਸ ਤੋਂ ਬਾਅਦ ਇਹਦੀਆਂ ਛੋਟੀਆਂ-ਛੋਟੀਆਂ ਪਿੰਨੀਆਂ ਬਣਾ ਲਈਆਂ। ਦੇਖੋ ਜੀ, ਛੋਟੀਆਂ-ਛੋਟੀਆਂ ਪਿੰਨੀਆਂ ਬਣਾ ਲਈਆਂ। ਇਸ ਤੋਂ ਪਹਿਲਾਂ ਇਹ 'ਚ ਜਿਹੜੀ ਖੰਡ ਵਗੈਰਾ, ਜਿਹੜੇ ਕੋਈ ਵੀ ਆਪਾਂ ਡਰਾਈ ਫਰੂਟ ਇਹ 'ਚ ਪਾਉਣਾ ਪਾਉਣਾ ਗਾ, ਉਹ ਮਿਕਸ ਕਰਨਾ ਪ੍ਰੋਪਰ ਚੰਗੀ ਤਰ੍ਹਾਂ। ਸੋ ਉਸ ਤੋਂ ਬਾਅਦ ਤੁਸੀਂ ਆਪਣੇ ਹਿਸਾਬ ਨਾਲ, ਸਾਈਜ਼ ਦੇ ਹਿਸਾਬ ਨਾਲ, ਜਿਸ ਤਰ੍ਹਾਂ ਆਪਾਂ ਲੱਡੂ ਵੱਟਦੇ ਹਾਂ, ਤੁਸੀਂ ਪਿੰਨੀਆਂ ਵੱਟ ਸਕਦੇ ਹੋਗੇ। ਲਓ ਜੀ, ਹੁਣ ਪਿੰਨੀਆਂ ਵੱਟ ਲਈਆਂ ਤੇ ਖਾਣ ਲਈ ਹੋ ਗਿਆ ਬਿਲਕੁਲ ਤਿਆਰ। ਹੁਣ ਦੋ ਤਿੰਨ ਦਿਨ ਕਰਾਂਗੇ ਮੌਜਾਂ, ਚਾਹ ਨਾਲ ਖੋਆ ਹੀ ਚੱਲੂ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਧੰਨਵਾਦ ਜੀ।